ਹਜ਼ੂਰ ਨੇ ਬਾਣੀ ਅੰਦਰ ਕਿਹਾ, ਸ਼ੁਕਰਾਨਾ ਕਰ। ਸਾਰੀਆਂ ਚੀਜ਼ਾਂ ਇੱਕੋ ਜਿਹੀਆਂ ਰੱਬ ਨੇ ਕਿਸੇ ਨੂੰ ਦਿੱਤੀਆਂ ਨਹੀਂ, ਨਾ ਰੱਬ ਨੇ ਇੱਕੋ ਜਿਹਾ ਪੈਦਾ ਕੀਤਾ ਹੈ। ਹਾਂ, ਇੱਕ ਚੀਜ਼ ਹੈ, ਦੂਜਿਆਂ ਵਰਗਾ ਪੈਸਾ ਨਹੀਂ ਤੇਰੇ ਕੋਲ ਹੋਣਾ, ਕੋਈ ਗੱਲ ਨਹੀਂ। ਦੂਸਰੇ ਵਰਗੀ ਨੌਕਰੀ ਤੇਰੇ ਕੋਲ ਨਹੀਂ ਹੈ, ਕੋਈ ਗੱਲ ਨਹੀਂ। ਦੂਸਰੇ ਵਰਗਾ ਸੁੱਖ ਸੁਵਿਧਾ, ਸਾਧਨ, ਘਰ ਬਾਰ, ਪੈਸਾ, ਧਨ ਦੌਲਤ ਤੇਰੇ ਕੋਲ ਦੂਜਿਆਂ ਵਰਗੀ ਨਹੀਂ ਹੈ, ਕੋਈ ਗੱਲ ਨਹੀਂ। ਤਾਂ ਵੀ ਰੱਬ ਦਾ ਸ਼ੁਕਰਾਨਾ ਕਰ। ਪਤਾ ਕਿਉਂ? ਉਹਨੇ ਤੈਨੂੰ ਸਰੀਰ ਦੀ ਤੰਦਰੁਸਤੀ ਦਿੱਤੀ ਹੈ। ਆਪਣੇ ਸਰੀਰ ਦੀ ਤੰਦਰੁਸਤੀ ਦਾ ਧਿਆਨ ਧਰ ਕੇ ਰੋਜ਼ ਕਿਹਾ ਕਰੋ, ਸਤਨਾਮ ਸ੍ਰੀ ਵਾਹਿਗੁਰੂ। ਸ਼ੁਕਰਾਨਾ ਕਾਹਦਾ ਕਰਨਾ? ਸਰੀਰ ਦੀ ਤੰਦਰੁਸਤੀ ਦਾ। ਔਰ ਇਹ ਚੀਜ਼ ਮਹਾਰਾਜ ਨੇ ਲਿਖੀ ਹੈ, ਭਾਈ ਜੇ ਸਰੀਰ ਤੰਦਰੁਸਤ ਹੈ ਨਾ, ਸਾਰਾ ਕੁਝ ਮਿੱਠਾ ਹੈ। ਆਖੋ ਵਾਹਿਗੁਰੂ, ਫਿਰ ਆਖੋ ਵਾਹਿਗੁਰੂ। ਜੇ ਸਰੀਰ ਤੰਦਰੁਸਤ ਹੈ, ਸਾਰਾ ਕੁਝ ਮਿੱਠਾ ਹੈ। ਜੇ ਸਰੀਰ ਰੋਗੀ ਹੈ, ਸਾਰੀਆਂ ਚੀਜ਼ਾਂ ਕੌੜੀਆਂ ਲੱਗਣੀਆਂ ਤੁਹਾਨੂੰ। ਵੱਡਾ ਘਰ ਵੀ ਚੰਗਾ ਨਹੀਂ ਲੱਗਣਾ ਜੇ ਸਰੀਰ ਰੋਗੀ ਹੈ। ਮਖਮਲੀ ਸੇਜਾਂ, ਪੈਸਾ ਵੀ ਚੰਗਾ ਨਹੀਂ ਲੱਗਣਾ ਜੇ ਸਰੀਰ ਰੋਗੀ ਹੈ। ਮਹਿੰਗੀ ਤੋਂ ਮਹਿੰਗੀ ਗੱਡੀ ਵਿੱਚ ਬੈਠੇ ਹੋ, ਚੰਗਾ ਨਹੀਂ ਲੱਗਣਾ ਜੇ ਸਰੀਰ ਰੋਗੀ ਹੈ। ਭਾਈ, ਸਰੀਰ ਤੰਦਰੁਸਤ ਹੈ, ਸਾਰਾ ਕੁਝ ਵਧੀਆ ਹੈ। ਇਸ ਲਈ ਹਜ਼ੂਰ ਕਹਿੰਦੇ, ਸਭ ਤੋਂ ਪਹਿਲਾਂ ਆਪਣੇ ਸਰੀਰ ਦੀ ਤੰਦਰੁਸਤੀ ਵੇਖ ਕੇ ਸ਼ੁਕਰਾਨਾ ਕਰ। ਉਹਨੇ ਤੈਨੂੰ ਸਰੀਰ ਤੰਦਰੁਸਤ ਦਿੱਤਾ ਹੈ। ਰੋਜ਼ ਰੱਬ ਦਾ ਸ਼ੁਕਰ ਕਰਕੇ ਕਹਿ, ਸਤਨਾਮ ਸ੍ਰੀ ਵਾਹਿਗੁਰੂ।